ਸਤਿ ਸ਼੍ਰੀ ਅਕਾਲ ਦੋਸਤੋ, ਬੁੱਟਰ ਡੀਸੀ ਕੈਫੇ ਚੈਨਲ ਤੇ ਇੱਕ ਵਾਰ ਸਭ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਇੱਕ ਵੱਡੀ ਰਿਕੁਆਇਰਮੈਂਟ ਦੇ ਨਾਲ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਸੋ ਇਹ ਰਿਕੁਆਇਰਮੈਂਟ ਸੈਂਟਰ ਗਵਰਨਮੈਂਟ ਵੱਲੋਂ, ਯਾਨੀ ਕਿ Indian Army Agniveer requirement ਦੋ ਹਜ਼ਾਰ ਚੌਵੀ ਨਿਕਲ ਕੇ ਆਪਣੇ ਕੋਲੇ ਆ ਚੁੱਕੀ। ਸੋ ਹਰ ਵਾਰ ਦੀ ਤਰ੍ਹਾਂ ਇਸ ਭਰਤੀ ਦੇ ਵਿੱਚ ਬਹੁਤ ਵੱਡੇ ਬਦਲਾਵ ਕੀਤੇ ਗਏ ਹਨ। ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਬਦਲਾਵ ਕੀਤਾ ਗਿਆ, ਏਜ, ਯੋਗਤਾ, ਡਾਕੂਮੈਂਟ, ਹੋਰ ਕਈ ਤਰ੍ਹਾਂ ਦੇ ਇਸ ਭਰਤੀ ਦੇ ਵਿੱਚ ਨਵੇਂ ਬਦਲਾਵ ਕੀਤੇ ਗਏ ਹਨ। ਸੋ ਵੀਡੀਓ ਨੂੰ ਸਾਰੇ ਦੋਸਤਾਂ ਨੇ ਅਖੀਰ ਤੱਕ ਦੇਖਣਾ ਹੈ ਤਾਂ ਜੋ ਕੋਈ ਵੀ ਇਨਫੋਰਮੇਸ਼ਨ ਤੁਹਾਡੇ ਕੋਲੋਂ ਵਾਂਝੀ ਨਾ ਰਹਿ ਜਾਵੇ। ਤੁਹਾਨੂੰ ਹਰ ਇਨਫੋਰਮੇਸ਼ਨ ਦਾ ਪਤਾ ਹੋਣਾ ਚਾਹੀਦਾ ਹੈ, ਫਿਰ ਹੀ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ, ਕਿਉਂਕਿ ਇਸ ਵਾਰ ਇਸ ਪੋਸਟਾਂ ਦੇ ਵਿੱਚ ਬਹੁਤ ਵੱਡੇ ਬਦਲਾਵ ਨਿਕਲ ਕੇ ਆਏ ਹਨ। ਜੋ ਕੈਂਡੀਡੇਟ ਇਸ ਤੋਂ ਪਹਿਲਾਂ ਭਰਤੀ ਵੇਖ ਚੁੱਕੇ ਹਨ, ਉਹਨਾਂ ਨੂੰ ਥੋੜ੍ਹੀ ਬਹੁਤੀ ਨੌਲੇਜ ਹੁੰਦੀ ਹੈ, ਔਰ ਜੋ ਕੈਂਡੀਡੇਟ ਫਰੈਸ਼ ਹਨ, ਜਿਨ੍ਹਾਂ ਨੇ ਹਜੇ ਤੱਕ ਪਹਿਲੀ ਭਰਤੀ ਹੀ ਦੇਖਣੀ ਹੈ, ਤਾਂ ਉਹ ਇਸ ਵੀਡੀਓ ਨੂੰ ਮਿਸ ਨਾ ਕਰਨ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਵੇਂ ਕਿ ਤੁਹਾਨੂੰ ਇਸ ਭਰਤੀ ਦੇ ਲਈ ਕੀ ਕੀ ਡਾਕੂਮੈਂਟ ਚਾਹੀਦੇ ਹਨ, ਕੀ ਫਿਜ਼ੀਕਲ ਚਾਹੀਦਾ ਹੈ, ਔਰ ਐਗਜ਼ਾਮ ਦਾ ਪ੍ਰੋਸੈਸ ਕੀ ਕੀ ਰਹੇਗਾ, ਔਰ ਐਪਲੀਕੇਸ਼ਨ ਨੂੰ ਅਪਲਾਈ ਕਿਵੇਂ ਕਰ ਸਕਦੇ ਹਾਂ, ਫੀਸ ਕੀ ਰੱਖੀ ਗਈ ਹੈ। ਸੋ ਹਰ ਤਰ੍ਹਾਂ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਿੰਗਲ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਸੋ ਜਿਹੜੇ ਦੋਸਤ ਚੈਨਲ ਤੇ ਪਹਿਲੀ ਵਾਰ ਆਏ ਹਨ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਇਹਨਾਂ ਫਾਰਮਾਂ ਨੂੰ ਭਰਨ ਦੇ ਲਈ ਆਪਣੇ ਕੋਲੇ ਜੋ ਤਰੀਕ ਰੱਖੀ ਗਈ ਹੈ, ਤਾਂ ਤਰੀਕ ਆਪਣੇ ਕੋਲੇ ਅੱਠ ਫਰਵਰੀ ਰੱਖੀ ਗਈ ਹੈ, ਕਿਉਂਕਿ ਹਜੇ ਤੱਕ ਇਸ ਦਾ ਲਿੰਕ ਉਪਲਬਧ ਨਹੀਂ ਹੋਇਆ, ਤਾਂ ਅੱਠ ਫਰਵਰੀ ਤੱਕ ਆਪਣੇ ਕੋਲੇ ਲਿੰਕ ਆ ਜਾਵੇਗਾ, ਜਿਸ ਲਿੰਕ ਦੇ ਥਰੂ ਆਪਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹਾਂ, ਜਾਂ ਤੁਸੀਂ ਇਹ ਪੋਸਟਾਂ ਸਾਡੇ ਕੋਲੋਂ ਵੀ ਅਪਲਾਈ ਕਰਵਾ ਸਕਦੇ ਹੋ। ਸਾਡੇ ਕੋਲੋਂ ਅਪਲਾਈ ਕਰਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਲਾਸਟ ਡੇਟ ਆਪਣੇ ਕੋਲ ਇੱਕੀ ਮਾਰਚ ਰੱਖੀ ਗਈ ਹੈ, ਤਾਂ ਇੱਕੀ ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ ਫਾਰਮ ਨੂੰ ਫਿਲ ਕਰ ਲੈਣਾ ਹੈ। ਲਾਸਟ ਡੇਟ ਦੀ ਵੇਟ ਨਹੀਂ ਕਰਨੀ, ਕਿਉਂਕਿ ਬਾਅਦ ਦੇ ਵਿੱਚ ਵੈਬਸਾਈਟ ਬਹੁਤ ਬਿਜ਼ੀ ਹੋ ਜਾਂਦੀ ਹੈ, ਤਾਂ ਫਿਰ ਫਾਰਮ ਫਿਲ ਕਰਨ ਦੇ ਵਿੱਚ ਬਹੁਤ ਪਰੇਸ਼ਾਨੀ ਹੁੰਦੀ ਹੈ। ਤਾਂ ਤੁਸੀਂ ਇਹਨਾਂ ਫਾਰਮ ਨੂੰ ਪਹਿਲਾਂ ਹੀ ਅਪਲਾਈ ਕਰ ਲੈਣਾ ਹੈ, ਔਰ ਇਸ ਦੀ ਜੋ ਐਗਜ਼ਾਮ ਡੇਟ ਹੈ ਔਰ ਐਡਮਿਟ ਕਾਰਡ ਦੀ ਡੇਟ ਹੈ, ਉਹ ਤੁਹਾਨੂੰ ਜਲਦੀ ਹੀ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਸੋ ਇਹਨਾਂ ਪੋਸਟਾਂ ਦੇ ਲਈ ਤੁਹਾਡੀ ਜਿਹੜੀ ਐਪਲੀਕੇਸ਼ਨ ਫੀਸ ਰੱਖੀ ਗਈ ਹੈ, ਤਾਂ ਐਪਲੀਕੇਸ਼ਨ ਫੀਸ ਸਾਰੇ ਕੈਂਡੀਡੇਟ ਦੇ ਲਈ ਸਾਢੇ ਪੰਜ ਸੌ ਰੁਪਏ ਰੱਖੀ ਗਈ ਹੈ, ਪਲੱਸ G S T। ਸੋ G S T ਦੇ ਇਨਕਲੂਡ ਕਰਕੇ ਸਾਢੇ ਪੰਜ ਸੌ ਰੁਪਏ ਫੀਸ ਰੱਖੀ ਗਈ ਹੈ ਸਾਰੇ ਕੈਂਡੀਡੇਟ ਦੇ ਲਈ। ਇਸ ਵਾਰ ਫੀਸ ਦੇ ਵਿੱਚ ਥੋੜ੍ਹਾ ਵਾਧਾ ਕੀਤਾ ਗਿਆ ਹੈ। ਸੋ ਸਾਰੇ ਕੈਂਡੀਡੇਟ ਦੇ ਲਈ ਸਾਢੇ ਪੰਜ ਸੌ ਰੁਪਏ ਫੀਸ ਰੱਖੀ ਗਈ ਹੈ, ਔਰ ਮੈਥਡ ਜੋ ਰਹੇਗਾ ਉਹ ਤੁਹਾਡਾ ਔਨਲਾਈਨ ਮੈਥਡ ਰਹੇਗਾ। ਸੋ ਜੋਬ ਲੋਕੇਸ਼ਨ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਇੰਡੀਅਨ ਆਰਮੀ ਦੀ ਜੋਬ ਦੇ ਲਈ ਆਲ ਇੰਡੀਆ ਜੋਬ ਲੋਕੇਸ਼ਨ ਰਹੇਗੀ। ਤੁਸੀਂ ਕਿਸੇ ਵੀ ਸਟੇਟ, ਡਿਸਟ੍ਰਿਕਟ ਦੇ ਵਿੱਚ ਤੁਹਾਨੂੰ ਡਿਊਟੀ ਕਰਨੀ ਪੈ ਸਕਦੀ ਹੈ, ਤਾਂ ਉਸੇ ਹਿਸਾਬ ਨਾਲ ਹੀ ਤੁਸੀਂ ਪੋਸਟ ਨੂੰ ਅਪਲਾਈ ਕਰਨਾ ਹੈ। ਸੋ ਏਜ ਦੀ ਗੱਲ ਕਰੀਏ ਤਾਂ ਇਸ ਭਰਤੀ ਦੇ ਲਈ ਤੁਹਾਡੀ ਸਿਰਫ ਏਜ ਸਾਢੇ ਸਤਾਰਾਂ ਸਾਲ ਹੀ ਚਾਹੀਦੀ ਹੈ। ਸਾਢੇ ਸਤਾਰਾਂ ਸਾਲ ਤੋਂ ਜੋ ਬੱਚਾ ਤੇਈ ਸਾਲ ਤੱਕ ਦਾ ਹੈ, ਤਾਂ ਉਹ ਇਹਨਾਂ ਪੋਸਟਾਂ ਦੇ ਲਈ ਐਲੀਜੀਬਲ ਹੈ। ਸੋ ਤੇਈ ਸਾਲ ਤੋਂ ਵੱਧ ਦਾ ਬੱਚਾ ਇਹਨਾਂ ਪੋਸਟਾਂ ਨੂੰ ਅਪਲਾਈ ਨਹੀਂ ਕਰ ਸਕਦਾ। ਏਜ ਲਿਮਟ ਦੇਖਦੇ ਹੋਏ ਹੀ ਇਹਨਾਂ ਪੋਸਟਾਂ ਨੂੰ ਤੁਸੀਂ ਅਪਲਾਈ ਕਰਨਾ ਹੈ। ਸੋ ਹੁਣ ਆਪਾਂ ਦੇਖ ਲੈਂਦੇ ਹਾਂ ਕਿ ਆਪਣੇ ਕੋਲੇ ਅਗਨੀਵੀਰ ਦੇ ਵਿੱਚ ਕਿਹੜੀਆਂ-ਕਿਹੜੀਆਂ ਪੋਸਟਾਂ ਨਿਕਲ ਕੇ ਆਈਆਂ ਹਨ ਔਰ ਔਰ ਕਿਹੜੀਆਂ-ਕਿਹੜੀਆਂ ਪੋਸਟਾਂ ਦੇ ਲਈ ਕੀ ਯੋਗਤਾ ਰੱਖੀ ਗਈ ਹੈ। ਤਾਂ ਸਭ ਤੋਂ ਪਹਿਲਾਂ ਜਿਵੇਂ ਕਿ ਆਪਣੇ ਕੋਲੇ ਅਗਨੀਵੀਰ ਜੀਡੀ ਦੀ ਰਿਕੁਆਇਰਮੈਂਟ ਨਿਕਲ ਕੇ ਆਈ ਹੈ। ਦੂਜੀ ਭਰਤੀ ਆਪਣੇ ਕੋਲੇ ਅਗਨੀਵੀਰ ਟੈਕਨੀਕਲ ਦੀ ਨਿਕਲ ਕੇ ਆਈ ਹੈ। ਤੀਜੀ ਆਪਣੇ ਕੋਲੇ Agniveer Technical Aviation and Ammunition Examiner ਦੀ ਭਰਤੀ ਨਿਕਲ ਕੇ ਆਈ ਹੈ। ਸੋ ਚੌਥੀ ਆਪਣੇ ਕੋਲੇ ਜੋ ਨਿਕਲ ਕੇ ਆਈ ਹੈ, ਉਹ ਹੈ ਜੀ ਅਗਨੀਵੀਰ ਟ੍ਰੇਡਸਮੈਨ, ਜਿਸ ਦੇ ਵਿੱਚ ਦਸਵੀਂ ਪਾਸ ਚਾਹੀਦੇ ਹਨ, ਔਰ ਅਗਨੀਵੀਰ ਕਲਰਕ ਦੀ ਰਿਕੁਆਇਰਮੈਂਟ, ਔਰ ਅਗਨੀਵੀਰ ਟ੍ਰੇਡਮੈਨ, ਜਿਸ ਦੇ ਵਿੱਚ ਕਿ ਅੱਠਵੀਂ ਪਾਸ ਚਾਹੀਦੀ ਹੈ।
ਔਰ ਅਗਨੀਵੀਰ ਸਟੋਰ ਕੀਪਰ ਟੈਕਨੀਕਲ। ਸੋ ਇਹ ਪੋਸਟਾਂ ਆਪਣੇ ਕੋਲੇ ਨਿਕਲ ਕੇ ਆਈਆਂ ਹਨ। ਪੋਸਟਾਂ ਲਈ ਤੁਹਾਡੀ ਜੋ ਕੁਆਲੀਫਿਕੇਸ਼ਨ ਰੱਖੀ ਗਈ ਹੈ, ਤਾਂ ਕੁਆਲੀਫਿਕੇਸ਼ਨ ਜੀਡੀ ਦੇ ਵਿੱਚ ਤੁਹਾਡੀ ਜੋ ਕੁਆਲੀਫਿਕੇਸ਼ਨ ਰੱਖੀ ਗਈ ਹੈ, ਉਹ ਰੱਖੀ ਗਈ ਹੈ ਜੀ ਦਸਵੀਂ ਪਾਸ ਵਿਦ ਪੰਤਾਲੀ ਪਰਸੈਂਟ ਮਾਰਕਸ। ਤਾਂ ਜਿਸ ਕੈਂਡੀਡੇਟ ਦੇ ਦਸਵੀਂ ਦੇ ਵਿੱਚੋਂ ਪੰਤਾਲੀ ਪਰਸੈਂਟ ਮਾਰਕਸ ਆ, ਉਹ ਜਨਰਲ ਡਿਊਟੀ ਦੇ ਲਈ ਅਪਲਾਈ ਕਰ ਸਕਦਾ ਹੈ। ਇਸ ਕੈਂਡੀਡੇਟ ਨੇ ਪਲੱਸ ਟੂ ਵਿਦ ਪੀਸੀਐਮ ਔਰ ਟੈਂਥ ਪਾਸ ਕੀਤੀ ਹੋਈ, ਤਾਂ ਉਹ ਕੈਂਡੀਡੇਟ ਅਗਨੀਵੀਰ ਟੈਕਨੀਕਲ ਦੀ ਪੋਸਟ ਲਈ ਅਪਲਾਈ ਕਰ ਸਕਦਾ ਹੈ। ਔਰ ਇਸ ਦੇ ਵਿੱਚ ਆਈਟੀਆਈ ਵੀ ਤੁਹਾਡੀ ਮੰਗੀ ਗਈ ਹੈ। ਜੇਕਰ ਤੁਸੀਂ ਆਈਟੀਆਈ ਕੀਤੀ ਤਾਂ ਵੀ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਤਾਂ ਕਲਰਕ ਦੀ ਪੋਸਟ ਦੇ ਲਈ ਪਲੱਸ ਟੂ ਪਾਸ ਮੰਗੀ ਗਈ ਹੈ, ਜਿਸ ਦੇ ਵਿੱਚ ਤੁਹਾਡੇ ਸੱਠ ਪਰਸੈਂਟ ਮਾਰਕਸ ਹੋਣੇ ਚਾਹੀਦੇ ਹਨ ਔਰ ਪਲੱਸ ਇੱਕ ਟਾਈਪਿੰਗ ਸਕਿੱਲ ਤੁਹਾਡੇ ਕੋਲੇ ਹੋਣੀ ਜ਼ਰੂਰੀ ਹੈ। ਸੋ ਟਾਈਪਿੰਗ ਸਕਿੱਲ ਹੋਣੀ ਜ਼ਰੂਰੀ ਹੈ, ਇਸ ਤੋਂ ਬਿਨਾਂ ਤੁਸੀਂ ਪੋਸਟ ਨੂੰ ਅਪਲਾਈ ਨਹੀਂ ਕਰ ਸਕਦੇ। ਔਰ ਚੌਥੀ ਰਿਕੁਆਇਰਮੈਂਟ, ਜਿਸ ਦੇ ਵਿੱਚ ਕਿ ਸਟੋਰ ਕੀਪਰ ਦੇ ਵਿੱਚ ਆਪਣੇ ਕੋਲੇ ਪਲੱਸ ਟੂ ਪਾਸ ਮੰਗੀ ਗਈ ਹੈ। ਅਗਨੀਵੀਰ ਟ੍ਰੇਡਸਮੈਨ ਦੇ ਵਿੱਚ ਆਪਣੇ ਕੋਲ ਅੱਠਵੀਂ ਪਾਸ ਮੰਗੀ ਗਈ ਹੈ। ਜਾਂ ਸੋ ਇਹ ਰਿਕੁਆਇਰਮੈਂਟ ਆਪਣੇ ਕੋਲੇ ਨਿਕਲ ਕੇ ਆਈਆਂ ਹਨ, ਜਿਸ ਦੇ ਵਿੱਚ ਕਿ ਅੱਠਵੀਂ, ਦਸਵੀਂ, ਪਲੱਸ ਟੂ ਵਾਲੇ ਬੱਚੇ ਅਪਲਾਈ ਕਰ ਸਕਦੇ ਹਨ। ਵੱਖ-ਵੱਖ ਟ੍ਰੇਡ ਦੇ ਲਈ ਕੀ ਕੀ ਕੁਆਲੀਫਿਕੇਸ਼ਨ ਹੈ, ਉਹ ਤਾਂ ਆਪਾਂ ਸਾਰੀ ਤੁਹਾਡੇ ਨਾਲ ਡਿਟੇਲ ਵਾਈਜ਼ ਸਾਂਝੀ ਕਰ ਦਿੱਤੀ ਹੈ। ਔਰ ਜੇਕਰ ਕਿਸੇ ਬੱਚੇ ਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਵੀਡੀਓ ਨੂੰ ਰਿਵਾਈਜ਼ ਕਰਕੇ ਵੀ ਦੇਖ ਸਕਦੇ ਹੋ। ਸੋ ਹੁਣ ਗੱਲ ਕਰਦੇ ਹਾਂ ਸਿਲੈਕਸ਼ਨ ਪ੍ਰੋਸੈਸ ਦੀ। ਤਾਂ ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਆਨਲਾਈਨ ਇੱਕ ਐਗਜ਼ਾਮ ਲਿਆ ਜਾਵੇਗਾ। ਜਿਵੇਂ ਕਿ ਪਹਿਲਾਂ ਆਪਣੇ ਕੋਲੇ ਰਨਿੰਗ ਹੁੰਦੀ ਸੀ, ਤਾਂ ਹੁਣ ਆਪਣਾ ਸਭ ਤੋਂ ਪਹਿਲਾਂ ਇੱਕ ਰਿਟਨ ਐਗਜ਼ਾਮ ਹੋਵੇਗਾ। ਰਿਟਨ ਐਗਜ਼ਾਮ ਤੋਂ ਬਾਅਦ ਚੋਂ ਆਪਣਾ ਫਿਜ਼ੀਕਲ ਹੋਵੇਗਾ। ਫਿਜ਼ੀਕਲ ਤੋਂ ਬਾਅਦ ਜਿਹੜੇ ਬੱਚੇ ਟਾਈਪਿੰਗ ਦੇ ਲਈ ਐਲੀਜੀਬਲ ਹੋਣਗੇ ਜਾਂ ਜਿਨ੍ਹਾਂ ਨੇ ਕਲਰਕ ਦੀ ਪੋਸਟ ਨੂੰ ਅਪਲਾਈ ਕੀਤਾ ਹੋਵੇਗਾ, ਤਾਂ ਉਹਨਾਂ ਦਾ ਟਾਈਪਿੰਗ ਟੈਸਟ ਹੋਵੇਗਾ। ਤਾਂ ਉਸ ਤੋਂ ਬਾਅਦ ਜਿਹੜੀ ਆਪਣੀ ਮੈਰਿਟ ਲਿਸਟ ਨਿਕਲ ਕੇ ਆਵੇਗੀ, ਉਸ ਦੇ ਵਿੱਚ ਤੁਹਾਡੀ ਡਾਕੂਮੈਂਟ ਦੀ ਵੈਰੀਫਿਕੇਸ਼ਨ ਹੋਵੇਗੀ ਤੇ ਮੈਰੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਤੁਹਾਡਾ ਮੈਡੀਕਲ ਕੀਤਾ ਜਾਵੇਗਾ। ਸੋ ਇਹ ਤੁਹਾਡਾ ਜੁਆਇਨਿੰਗ ਦਾ ਪ੍ਰੋਸੈਸ ਰਹਿਣ ਵਾਲਾ ਹੈ। ਔਰ ਬਾਕੀ ਜੇ ਕਿਸੇ ਵੀ ਬੱਚੇ ਨੂੰ ਕੋਈ ਵੀ ਡਾਊਟ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਸੋ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਫਿਜ਼ੀਕਲ ਮੈਜ਼ਰਮੈਂਟ ਦੀ। ਤਾਂ ਬਹੁਤ ਸਾਰੇ ਬੱਚਿਆਂ ਦੇ ਮਾਈਂਡ ਵਿੱਚ ਡਾਊਟ ਹੁੰਦਾ ਹੈ ਕਿ ਸਾਡੀ ਹਾਈਟ ਕੀ ਚਾਹੀਦੀ ਹੈ, ਚੈਸਟ ਕੀ ਚਾਹੀਦੀ ਆ। ਤਾਂ ਬਹੁਤ ਹੀ ਧਿਆਨ ਦੇ ਨਾਲ ਤੁਸੀਂ ਇਸ ਵੀਡੀਓ ਨੂੰ ਦੇਖ ਲੈਣਾ ਹੈ, ਜਿਸ ਦੇ ਵਿੱਚ ਕੀ ਆਪਾਂ ਗੱਲ ਕਰ ਲੈਂਦੇ ਹਾਂ ਵੀ ਇਹਨਾਂ ਪੋਸਟਾਂ ਦੇ ਲਈ ਜੋ ਅਗਨੀਵੀਰ ਜੀਡੀ ਦੇ ਵਿੱਚ ਬੱਚੇ ਜਾ ਰਹੇ ਹਨ, ਉਹਨਾਂ ਦੇ ਲਈ ਇੱਕ ਸੌ ਸੱਤਰ ਸੈਂਟੀਮੀਟਰ ਹਾਈਟ ਔਰ ਸਤੱਤਰ ਤੋਂ ਬਿਆਸੀ ਸੈਂਟੀਮੀਟਰ ਤੁਹਾਡੀ ਚੈਸਟ ਮੰਗੀ ਗਈ ਹੈ। ਸੋ ਉਸ ਤੋਂ ਬਾਅਦ ਕਲਰਕ ਦੀ ਪੋਸਟ ਵਾਸਤੇ ਆਪਣੇ ਕੋਲ ਇੱਕ ਸੌ ਬਾਹਠ ਸੈਂਟੀਮੀਟਰ ਹਾਈਟ ਔਰ ਸਤੱਤਰ ਤੋਂ ਬਿਆਸੀ ਸੈਂਟੀਮੀਟਰ ਆਪਣੀ ਚੈਸਟ ਚਾਹੀਦੀ ਹੈ। ਟ੍ਰੇਡਸਮੈਨ ਦੇ ਲਈ ਆਪਣੇ ਕੋਲ ਇੱਕ ਸੌ ਸੱਤਰ ਸੈਂਟੀਮੀਟਰ ਹਾਈਟ ਔਰ ਸਤੱਤਰ ਤੋਂ ਬਿਆਸੀ ਸੈਂਟੀਮੀਟਰ ਚੈਸਟ। ਸੋ ਤਿੰਨੋਂ ਰਿਕੁਆਇਰਮੈਂਟ ਦੇ ਵਿੱਚ ਆਪਣੇ ਕੋਲੇ ਚੈਸਟ ਸੇਮ ਚਾਹੀਦੀ ਹੈ ਔਰ ਜੋ ਹਾਈਟ ਹੈ ਉਹ ਅਗਨੀਵੀਰ ਜੀਡੀ ਅਤੇ ਟ੍ਰੇਡਸਮੈਨ ਦੇ ਲਈ ਇੱਕ ਸੌ ਸੱਤਰ ਸੈਂਟੀਮੀਟਰ ਔਰ ਜੋ ਕਲਰਕ ਹਨ, ਕਲਰਕਾਂ ਦੇ ਲਈ ਇੱਕ ਸੌ ਬਾਹਠ ਸੈਂਟੀਮੀਟਰ, ਥੋੜ੍ਹੀ ਜਿਹੀ ਰਿਲੈਕਸੇਸ਼ਨ ਮਿਲਦੀ ਹੈ। ਸੋ ਹੁਣ ਗੱਲ ਕਰਦੇ ਹਾਂ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਦੀ। ਪੁਆਇੰਟ ਸਾਰੇ ਬੱਚਿਆਂ ਦੇ ਲਈ ਬਹੁਤ ਹੀ ਜ਼ਰੂਰੀ ਹੋਣ ਵਾਲਾ ਹੈ, ਕਿਉਂਕਿ ਬਹੁਤ ਸਾਰੇ ਬੱਚੇ ਬਾਅਦ ਵਿੱਚ ਕਨਫਿਊਜ਼ ਹੋ ਜਾਂਦੇ ਹਨ ਜਦੋਂ ਉਹ ਭਰਤੀ ਵੇਖ ਕੇ ਆਉਂਦੇ ਹਨ। ਤਾਂ ਸਾਡੇ ਨਾਲ ਵੀ ਇਹ ਸਾਰਾ ਕੁਝ ਹੋਇਆ ਸੀ ਜਦੋਂ ਅਸੀਂ ਭਰਤੀ ਵੇਖੀ ਸੀ। ਤਾਂ ਇਹ ਡਿਟੇਲ ਨੂੰ ਤੁਸੀਂ ਬੜੇ ਹੀ ਧਿਆਨ ਦੇ ਨਾਲ ਸਮਝ ਲੈਣਾ ਹੈ ਕਿ ਕਿਸ ਚੀਜ਼ ਦੇ ਤੁਹਾਨੂੰ ਕਿੰਨੇ ਨੰਬਰ ਮਿਲਣਗੇ। ਡਿਟੇਲ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਸੋਲਾਂ ਸੌ ਮੀਟਰ ਇਸ ਦੇ ਲਈ ਆਪਣੀ ਰੇਸ ਹੁੰਦੀ ਹੈ ਔਰ ਬੀਮ ਹੁੰਦੇ ਹਨ।
ਸੋ ਇਹਨਾਂ ਦੇ ਵਿੱਚ ਆਪਾਂ ਨੂੰ ਕਿੰਨੇ ਕਿੰਨੇ ਨੰਬਰ ਮਿਲਦੇ ਹਨ, ਤਾਂ ਨੰਬਰ ਆਪਾਂ ਦੇਖ ਸਕਦੇ। ਜੇਕਰ ਆਪਾਂ ਪਹਿਲਾ ਗਰੁੱਪ ਮਾਰਦੇ ਹਾਂ, ਤਾਂ ਪਹਿਲੇ ਗਰੁੱਪ ਦੇ ਵਿੱਚ ਪੰਜ ਮਿੰਟ ਤੇ ਤੀਹ ਸੈਕਿੰਡ ਦੇ ਵਿੱਚ ਜੇਕਰ ਤੁਸੀਂ ਰੇਸ ਕੱਢਦੇ ਹੋ ਕੱਢਦੇ ਹੋ ਤਾਂ ਤੁਹਾਨੂੰ ਸੱਠ ਮਾਰਕਸ ਮਿਲਦੇ ਹਨ, ਔਰ ਜੇਕਰ ਤੁਸੀਂ ਦਸ ਪੁੱਲਅਪ ਮਾਰਦੇ ਹੋ ਤਾਂ ਉਸ ਦੇ ਤੁਹਾਨੂੰ ਚਾਲੀ ਨੰਬਰ ਮਿਲਦੇ ਹਨ। ਔਰ ਦੂਜੇ ਗਰੁੱਪ ਦੇ ਵਿੱਚ ਜੇਕਰ ਆਪਾਂ ਪੰਜ ਮਿੰਟ ਔਰ ਇਕੱਤੀ ਸੈਕਿੰਡ ਦੇ ਵਿੱਚ ਜਾਂ ਪੰਜ ਮਿੰਟ ਪੰਤਾਲੀ ਸੈਕਿੰਡ ਦੇ ਵਿੱਚ ਆਪਾਂ ਰੇਸ ਕੰਪਲੀਟ ਕਰਦੇ ਹਾਂ, ਤਾਂ ਉਸ ਦੇ ਆਪਾਂ ਨੂੰ ਪੰਤਾਲੀ ਮਾਰਕਸ ਮਿਲਦੇ ਹਨ। ਸੋ ਸਾਰੇ ਦੋਸਤਾਂ ਨੂੰ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਮਿਹਨਤ ਕਰਕੇ ਆਪਾਂ ਪਹਿਲਾ ਗਰੁੱਪ ਹੀ ਮਾਰਨਾ ਹੈ। ਆਪਾਂ ਪੁੱਲਅਪਸ ਦੇ ਨੰਬਰ ਦੇਖ ਲੈਂਦੇ ਹਾਂ, ਜਿਸ ਦੇ ਵਿੱਚ ਜੇਕਰ ਤੁਸੀਂ ਦਸ ਮਾਰਦੇ ਹੋ ਤਾਂ ਚਾਲੀ ਨੰਬਰ, ਨੌ ਪੁੱਲਅਪ ਲਗਾਉਣੇ ਹੋ ਤਾਂ ਤੇਤੀ ਨੰਬਰ, ਅੱਠ ਲਗਾਉਣੇ ਤਾਂ ਸਤਾਈ, ਸੱਤ ਲਗਾਉਣੇ ਤਾਂ ਇੱਕੀ ਔਰ ਛੇ ਪੁੱਲਅਪ ਲਗਾਉਣੇ ਤਾਂ ਸੋਲਾਂ ਨੰਬਰ। ਸੋ ਇਸ ਦੀ ਵੱਧ ਤੋਂ ਵੱਧ ਪ੍ਰੈਕਟਿਸ ਕਰਨੀ ਹੈ, ਕਿਉਂਕਿ ਇਹ ਨੰਬਰ ਤੁਹਾਡੀ ਜੁਆਇਨਿੰਗ ਦੇ ਵਿੱਚ ਬਹੁਤ ਹੀ ਤੁਹਾਡੀ ਮਦਦ ਕਰਨਗੇ। ਸੋ ਜਿਹੜੇ ਬੱਚੇ ਇਹ ਨੰਬਰ ਪੂਰੇ ਪੂਰੇ ਲੈ ਸਕਦੇ ਹਨ, ਤਾਂ ਉਹ ਜ਼ਰੂਰ ਕੋਸ਼ਿਸ਼ ਕਰਨ ਕਿ ਇਹ ਨੰਬਰ ਤੁਹਾਡੇ ਕੋਲੇ ਪੂਰੇ ਪੂਰੇ ਮਿਲ ਜਾਣ, ਔਰ ਜੋ ਟੈਸਟ ਦੇ ਵਿੱਚੋਂ ਨੰਬਰ ਆਉਣਗੇ ਔਰ ਇਹ ਨੰਬਰ ਮਿਲਾ ਕੇ ਹੀ ਤੁਹਾਡੀ ਮੈਰਿਟ ਲਿਸਟ ਬਣਦੀ ਹੈ। ਅਗਰ ਕਿਸੇ ਬੱਚੇ ਨੂੰ ਕੋਈ ਵੀ ਡਾਊਟ ਆ ਤਾਂ ਵੀਡੀਓ ਨੂੰ ਰਿਵਾਈਜ਼ ਕਰਕੇ ਇਸ ਪੁਆਇੰਟ ਨੂੰ ਸਮਝ ਸਕਦਾ ਹੈ। How to apply, ਤਾਂ ਅਪਲਾਈ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਤਾਂ ਇਸ ਦੇ ਲਈ ਕੀ ਕੀ ਡਾਕੂਮੈਂਟ ਚਾਹੀਦੇ ਹਨ, ਇਸ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਸ ਦੇ ਵਿੱਚ ਤੁਹਾਡੇ ਕੋਲੇ ਰੈਜ਼ੀਡੈਂਸ ਸਰਟੀਫਿਕੇਟ, ਕਾਸਟ ਸਰਟੀਫਿਕੇਟ, ਦਸਵੀਂ ਦਾ ਸਰਟੀਫਿਕੇਟ, ਪਲੱਸ ਟੂ ਦਾ ਸਰਟੀਫਿਕੇਟ ਔਰ Aadhaar card with mobile number link, ਔਰ ਤੁਹਾਡੇ ਡਾਕੂਮੈਂਟ ਤੇ ਮਦਰ ਐਂਡ ਫਾਦਰ ਦਾ ਨਾਮ ਸੇਮ ਹੋਣਾ ਚਾਹੀਦਾ ਹੈ। No claim certificate, unmarried certificate etcetera, ਇਹ ਸਾਰੇ ਜਿੰਨੇ ਵੀ ਤਰ੍ਹਾਂ ਦੇ ਸਰਟੀਫਿਕੇਟ ਹਨ, ਇਹ ਤੁਸੀਂ ਸਾਡੇ ਕੋਲ ਬਣਵਾ ਸਕਦੇ ਹੋ, ਔਰ ਇਹਨਾਂ ਸਰਟੀਫਿਕੇਟ ਨੂੰ ਬਣਵਾਉਣ ਦੇ ਲਈ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਸੀ Indian Army requirement Agniveer ਦੋ ਹਜ਼ਾਰ ਚੌਵੀ ਦੀ ਮੋਸਟ ਇੰਪੋਰਟੈਂਟ ਡਿਟੇਲ ਜੋ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਕਿਸੇ ਵੀ ਵਿਦਿਆਰਥੀ ਨੂੰ ਹਜੇ ਵੀ ਕੋਈ ਡਾਊਟ ਹੋਵੇ ਤਾਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਜਾਂ ਆਪਣੇ ਦਿੱਤੇ ਗਏ ਨੰਬਰਾਂ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਔਰ ਜੋ ਕੈਂਡੀਡੇਟ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ, ਔਰ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਸਾਰੇ ਲਿੰਕ ਦਿੱਤੇ ਗਏ ਹਨ, ਉਹਨਾਂ ਲਿੰਕਾਂ ਤੋਂ ਜਾ ਕੇ ਤੁਸੀਂ ਸਾਡੇ ਵੱਖ-ਵੱਖ ਪਲੇਟਫਾਰਮ ਨੂੰ ਜੁਆਇਨ ਕਰ ਸਕਦੇ ਹੋ। ਔਰ ਮਿਲਦੇ ਰਵਾਂਗੇ ਇਸੇ ਤਰ੍ਹਾਂ ਦੀ ਹੋਰ ਇਨਫੋਰਮੇਟਿਵ ਵੀਡੀਓ ਦੇ ਨਾਲ। Thank you so much.